ਸ਼ਰਨੀ ਆਇਓ ਨਾਥ ਨਿਧਾਨ, ਨਾਮ ਪ੍ਰੀਤ ਲਾਗੀ ਮਨ ਭੀਤਰ, ਮੰਗਨ ਕਉ ਹਰ ਦਾਨ। ਸੁਖਦਾਈ ਪੂਰਨ ਪਰਮੇਸ਼ਰ, ਕਰ ਕਿਰਪਾ ਰਾਖੋ ਮਾਨ। ਦੇਹੁ ਪ੍ਰੀਤ ਸਾਧੂ ਸੰਗ ਸੁਆਮੀ, ਹਰ ਗੁਣ ਰਸਨ ਬਖਾਨ। ਜਿਉ ਬੁਲਾਵੋ ਤਿਉ ਬੋਲਾ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਵਾਹਿਗੁਰੂ ਸਾਹਿਬ ਜੀ। ਅਗਣਤ ਛਾਪ ਨੀਂਦੇ ਰਾਸ, ਖਾਤ ਪੀਤ ਬਰਤੈ ਆਨੰਦ ਉਲਾਸ। ਆਪਣੀ ਅਮਾਨ ਕਛ ਬਹੁਰ ਛਾਲੇ, ਅਗਿਆਨੀ ਮਨ ਰੋਸ਼ ਕਰੇ। ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸ ਕਾ ਵਿਸ਼ਵਾਸ ਨ ਹੋਵੈ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬਖਸ਼ਣ ਪਿਤਾ ਸਤਿਗੁਰੂ ਦੇ ਲੜ ਲੱਗ ਕੇ ਸੰਧਿਆ ਦਾ ਸਮਾਂ ਗੁਰੂ ਸੰਗਤ 'ਚ ਸਫਲ ਕਰ ਰਹੇ ਹਾਂ ਜੀ। ਆਓ, ਗੁਰਮਤਿ ਵਿਚਾਰਾਂ ਦਾ ਸਮਾਂ ਹੋਇਆ ਹੈ, ਇਕਾਗਰਤਾ ਬਣਾਈਏ, ਜੁੜਨ ਦਾ ਯਤਨ ਕਰੀਏ। ਵਿਚਾਰ ਦਾ ਵਿਸ਼ਾ ਸੁਖਮਨੀ ਸਾਹਿਬ ਪਾਵਨ ਬਾਣੀ ਦੇ ਪੰਜਵੀਂ ਅਸ਼ਟਪਦੀ ਦੇ ਦੂਸਰੇ ਪਦੇ ਦਾ ਆਪ ਜੀ ਨੇ ਪਾਠ ਸਰਵਣ ਕੀਤਾ ਹੈ। ਸਤਿਗੁਰੂ ਇਕਾਗਰਤਾ ਬਣਾਉਣ, ਮਨ ਗੁਰੂ ਚਰਨਾਂ 'ਚ ਜੁੜੇ, ਇਸ ਦੀ ਵਿਚਾਰ ਕਰ ਸਕੀਏ। ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਿਆਰ ਅਦਬ ਅਤੇ ਸਤਿਕਾਰ ਨਾਲ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਬਖਸ਼ਿਸ਼ ਸਦਕਾ ਪੰਜਵੀਂ ਅਸ਼ਟਪਦੀ ਦੀ ਵਿਚਾਰ ਅਸੀਂ ਪਿਛਲੇਰੇ ਦੀਵਾਨ ਤੋਂ ਸ਼ੁਰੂ ਕੀਤੀ ਸੀ। ਪੰਚਮ ਪਾਤਸ਼ਾਹ ਇਸ ਵਿੱਚ ਮਨੁੱਖ ਦੀ ਔਖਾਈ ਜੋ ਉਸ ਦਾ ਸੁਭਾਅ ਹੈ, ਮਿਲੀਆਂ ਹੋਈਆਂ ਦਾਤਾਂ ਦੇ ਰਸ ਵਿੱਚ ਉਲਝ ਕੇ ਦੇਨਹਾਰ ਦਾਤਾਰ ਨੂੰ ਵਿਸਾਰ ਦੇਣਾ ਤੇ ਜੋ ਪਿੱਛੇ ਪ੍ਰਾਪਤ ਹੋ ਚੁੱਕਿਆ ਉਸ ਨੂੰ ਯਾਦ ਨਾ ਕਰਦਿਆਂ ਹੋਇਆਂ ਸ਼ੁਕਰਾਨੇ ਵੱਲ ਨਾ ਜਾਣਾ। ਇਸ ਔਖਾਈ ਨੂੰ ਸਰਲ ਕਰਨ ਲਈ ਸਾਹਿਬ ਉਪਦੇਸ਼ ਦੇ ਰਹੇ ਨੇ, ਬਾਰ-ਬਾਰ ਯਾਦ ਕਰਾ ਰਹੇ ਨੇ ਕਿ ਉਹ ਕੀ ਕੀ ਦੇ ਰਿਹਾ ਹੈ। ਅਗਰ ਉਹ ਰੁਕ ਜਾਏ ਤੇ ਤੇਰੇ ਜੀਵਨ 'ਚ ਕੀ ਕੁਛ ਵਾਪਰ ਸਕਦਾ ਹੈ। ਇਸ ਲਈ ਉਸ ਵੱਲ ਧਿਆਨ ਕਰ ਜੋ ਦੇਨਹਾਰ ਦਾਤਾਰ ਪ੍ਰਭ ਹੈ, ਜੋ ਸਾਰੀਆਂ ਹੀ ਬਖਸ਼ਿਸ਼ਾਂ ਕਰ ਰਿਹਾ ਹੈ। ਤੂੰ ਹੋਰ ਪਾਸੇ ਜੇ ਤੁਰ ਪਿਆ ਉਸ ਨੂੰ ਛੱਡ ਕੇ ਤੇ ਇਸ 'ਚ ਉਸ ਨੂੰ ਕੋਈ ਔਖਾਈ ਨਹੀਂ ਹੈ, ਪਰ ਤੇਰੇ ਜੀਵਨ ਦਾ ਸੁੱਖ ਚਲਾ ਜਾਏਗਾ। ਜੇ ਤੂੰ ਲਾਗੇ ਆਨ ਸੁਆਏ ਵਾਲੇ ਰਸਤੇ ਤੇ ਤੁਰ ਪਿਆ, ਨਾਨਕ ਕਹੂੰ ਨਾ ਸੀਜੇ, ਤੇਰੀ ਕਿਤੇ ਪਛਾਣ ਨਹੀਂ ਰਹਿਣੀ। ਤੇ ਬਿਨ ਨਾਵੈ ਪਤ ਜਾਏ, ਬਿਨਾਂ ਬੰਦਗੀ ਤੋਂ ਕਿਤੇ ਇੱਜ਼ਤ ਨਹੀਂ ਮਿਲੇਗੀ। ਸਤਿਗੁਰੂ ਜੀ ਬਾਣੀ ਇਸ ਪ੍ਰਤੀ ਬਿਲਕੁਲ ਸਪਸ਼ਟ ਹੈ। ਹੋਏ ਤੂੰ ਬੇਅੰਤ ਰਸਾਂ ਨੂੰ ਭੋਗਦਾ, ਪਰ ਜੇ ਸੱਚ ਰਸ ਵੱਲ ਨੂੰ ਤੂੰ ਨਾ ਤੁਰਿਆ, ਜੇ ਸੱਚੇ ਦੇ ਸ਼ੁਕਰ ਗੁਜ਼ਾਰਨ ਵੱਲ ਨੂੰ ਨਾ ਤੁਰਿਆ, ਤੇ ਸਾਹਿਬ ਕਹਿੰਦੇ ਸਭ ਵਿਅਰਥ ਹੈ। ਪੰਜਵੇਂ ਪਾਤਸ਼ਾਹ ਦੇ ਅਸੀਂ ਬੋਲ ਪੜ੍ਹਦੇ ਹਾਂ, ਜੈਤਸਰੀ ਕੀ ਵਾਰ ਮਹਿਲਾ ਪੰਜਵਾਂ। ਸਾਹਿਬ ਕਹਿੰਦੇ ਨੇ, ਬਸੰਤ ਸਵਰਗ ਲੋਕੈ ਜਿੱਤੇ ਪ੍ਰਿਥਵੀ ਨਵ ਖੰਡਣੈ। ਸੁੱਖਾਂ ਦੀ ਗੱਲ ਕਰੀਏ ਤੇ ਸੁੱਖ ਇਤਨੇ ਹੋ ਜਾਣ ਕਿ ਸਵਰਗਾਂ 'ਚ ਕੋਈ ਰਹਿੰਦਾ ਹੋਵੇ। ਇਸ ਤੋਂ ਅਗਾਂਹ ਤੇ ਹੁਣ ਹੋਰ ਕੋਈ ਸੁੱਖ ਨੂੰ ਡਿਫਾਈਨ ਕਰਨ ਦਾ ਤਰੀਕਾ ਨਹੀਂ। ਕਿਸੇ ਦੇ ਸੁੱਖ ਬਾਬਤ ਦੱਸਣਾ ਹੋਏ ਤੇ ਕੋਈ ਕਹਿ ਦੇ ਤੇ ਸਵਰਗਾਂ ਦੀ ਮੌਜ ਲੈ ਰਿਹਾ ਹੈ। ਇਹ ਇੱਕ ਹਿਸਾਬ ਦਾ ਸਾਰੇ ਹੀ ਸੁੱਖ ਪਾ ਰਿਹਾ, ਇਹ ਕਹਿ ਦੇਣਾ, ਕਿਉਂਕਿ ਮਨੁੱਖ ਦੀ ਸਾਰੀ ਦੀ ਸਾਰੀ ਪ੍ਰਬਲ ਇੱਛਾ ਇਹੀ ਤੇ ਹੈ ਵੀ ਸਵਰਗ ਲੱਭ ਜਾਏ। ਜੋ ਚਲਾ ਗਿਆ ਹੈ, ਅਸੀਂ ਉਸ ਦੇ ਨਾਮ ਦੇ ਨਾਲ ਵੀ ਤਿੱਕਾ ਜ਼ੋਰੀ ਲਿਖ ਦਿੰਦੇ ਹਾਂ ਜੀ ਸਵਰਗਵਾਸੀ ਹੈ, ਕਿ ਇਸ ਨੂੰ ਸਾਰੇ ਸੁੱਖ ਲੱਭ ਗਏ ਨੇ, ਇੱਥੇ ਵੀ ਤੇ ਉੱਥੇ ਵੀ।
ਤੇ ਸਾਹਿਬ ਕਹਿੰਦੇ ਨੇ, ਮੰਨ ਲਓ ਕੋਈ ਉਦਾਹਰਨ ਦੇ ਤੌਰ ਤੇ ਸਵਰਗ ਵਾਸੀ ਵੀ ਹੋਏ, ਸਵਰਗ 'ਚ ਰਹਿੰਦਾ ਹੋਏ, ਰਹਿਣ ਨੂੰ, ਖਾਣ ਨੂੰ, ਪਹਿਨਣ ਨੂੰ, ਹਰ ਤਰੀਕੇ ਦੇ ਸੁੱਖ ਭੋਗਦਾ ਹੋਏ, ਬਸੰਤ ਸਵਰਗ ਲੋਕੈ, ਹੋਰ ਤੇ ਹੋਰ ਸਾਰੀ ਪ੍ਰਿਥਵੀ ਦਾ ਜੇਤੂ ਵੀ ਹੋਏ, ਜਿੱਤੇ ਪ੍ਰਿਥਵੀ ਨਵ ਖੰਡਣ, ਨੌ ਖੰਡ ਪ੍ਰਿਥਵੀ ਸਾਰੀ ਜਿੱਤ ਲਈ ਹੋਏ, ਪਰ ਇਸ ਤੋਂ ਬਾਅਦ ਵੀ ਗਤੀ ਨਹੀਂ ਹੈ। ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭਰਮਣ। ਪਰ ਜੇ ਪ੍ਰਮਾਤਮਾ ਦਾ ਜਸ ਵਿਸਰ ਗਿਆ, ਉਸ ਦਾ ਸ਼ੁਕਰਾਨਾ ਵਿਸਰ ਗਿਆ, ਤੇ ਇਤਨਾ ਜਿੱਤਣ ਤੋਂ ਬਾਅਦ, ਇਤਨੀ ਪ੍ਰਾਪਤੀ ਤੋਂ ਬਾਅਦ ਵੀ ਉਸ ਦਾ ਸਵਰਗ 'ਚ ਰਹਿਣਾ ਵੀ ਜਾਣੋ ਜੰਗਲ 'ਚ ਭਟਕਣ ਤੁਲ ਹੈ। ਨਾਨਕ ਤੇ ਪ੍ਰਾਣੀ ਉਦਿਆਨ ਭਰਮਣ। ਸੱਚੇ ਦੀ ਨਿਗਾਹ ਦੇ ਵਿੱਚ ਉਹ ਸਿਰਫ ਜੰਗਲ 'ਚ ਭਟਕਿਆ ਹੋਇਆ ਇੱਕ ਵਿਅਕਤੀ ਹੈ, ਇਸ ਤੋਂ ਵੱਧ ਕੁਝ ਵੀ ਨਹੀਂ। ਸਾਡੀ ਨਿਗਾਹ 'ਚ ਹੋਏਗਾ ਵੀ ਉਹ ਤੇ ਇੱਥੇ ਸਵਰਗ ਮਾਣ ਰਿਹਾ, ਹਰੇਕ ਤਰੀਕੇ ਦਾ ਸੁੱਖ ਹੈ ਉਸ ਪਾਸ। ਲੋਕਾਂ ਦੀ ਨਿਗਾਹ ਦੇ ਵਿੱਚ ਵੀ ਉੱਚਾ ਹੈ, ਜਿਸ ਨੂੰ ਅਸੀਂ ਕੱਲ੍ਹ ਕਿਹਾ ਸੀ ਵੀ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਦੇਨਹਾਰ ਦਾਤਾਰ ਦੀ ਨਿਗਾਹ ਦੇ ਪਾਤਰ ਨਾ ਬਣੇ ਤਾਂ ਇਤਨਾ ਕੁਛ ਪਾ ਕੇ ਵੀ ਖਾਲੀ ਹੈ। ਤਾਂ ਤੇ ਅਗਲਾ ਸ਼ਲੋਕ ਨਾਲ ਹੀ ਆਪ ਕਹਿੰਦੇ ਨੇ, ਕੌਤਕ ਕੋਡ ਤਮਾਸ਼ਿਆ ਚਿਤ ਨਾ ਆਵਸ ਨਾਉ। ਰੰਗ ਤਮਾਸ਼ੇ ਤੇ ਬੇਅੰਤ ਹੋਣ, ਕਰੋੜਾਂ ਹੀ ਹੋਣ, ਪਰ ਇਹਨਾਂ ਰੰਗ ਤਮਾਸ਼ਿਆਂ ਦੇ ਵਿੱਚ ਪ੍ਰਮਾਤਮਾ ਦਾ ਧਿਆਨ ਕਿਤੇ ਵੀ ਜੇਕਰ ਨਾ ਹੋਏ, ਚਿਤ ਨਾ ਆਵਸ ਨਾਉ। ਤੇ ਆਪ ਕਹਿੰਦੇ ਨੇ, ਜਾਣੋ ਨਾਨਕ ਕੋੜੀ ਨਰਕ ਬਰਾਬਰ ਉੱਜੜ ਸੋਈ ਥਾਉ। ਕਰੋੜਾਂ ਨਰਕਾਂ ਦੇ ਬਰਾਬਰ ਹੈ ਉਹ ਥਾਂ। ਤੇ ਉਹਨੂੰ ਥਾਂ ਨੂੰ ਵਸਦੀ ਨਾ ਜਾਣੋ, ਉਜਾੜ ਜਾਣੋ। ਬਾਣੀ 'ਚ ਸਾਹਿਬ ਦਾ ਜ਼ਿਕਰ ਆਉਂਦਾ ਨਾ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਸਮਲ ਜਾਹੇ ਨਾਏ ਰਾਮਦਾਸ। ਜਿੱਥੇ ਭਗਤ ਜਨ ਰਹਿੰਦੇ ਨੇ, ਜਿੱਥੇ ਸੱਚ ਦਾ ਵਾਸਾ ਹੈ, ਉਹ ਹੈ ਅਸਲ 'ਚ ਵਸਦੀ ਸਗਨ ਅਪਾਰ। ਤੇ ਜਿੱਥੇ ਸੱਚ ਰਸੀਆ ਨਹੀਂ ਹੈ, ਜਿੱਥੇ ਕੂੜ ਦਾ ਵਾਸਾ ਹੋ ਗਿਆ, ਹੋਰ ਰਸਾਂ ਕਸਾਂ ਦਾ ਤੇ ਵਾਸਾ, ਸਾਹਿਬ ਕਹਿੰਦੇ ਨੇ ਉੱਜੜ ਹੈ, ਉਹ ਉਜਾੜ ਹੈ ਥਾਂ, ਨਰਕਾਂ ਦੇ ਬਰਾਬਰ ਹੈ। ਇਸ ਨੂੰ ਇਉਂ ਹੀ ਤੁਲ ਜਾਣ ਲਓ।
ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਜੇ ਸੱਚ ਨਹੀਂ ਹੈ, ਦੇਨਹਾਰ ਪ੍ਰਭ ਛੋੜ ਕੇ ਲਾਗੇ ਆਨ ਸਵਾਏ, ਮਨ ਹੋਰ ਪਾਸੇ ਹੈ, ਤੇ ਬਿਨਾਂ ਬੰਦਗੀ ਤੋਂ ਇੱਜ਼ਤ ਵੀ ਜਾਏਗੀ ਤੇ ਕਿਤੇ ਗਤੀ ਵੀ ਨਹੀਂ ਹੈ। ਉਸ ਨੂੰ ਵਿਸਾਰਿਆ। ਤੇ ਸੰਕੇਤ ਦਾ ਦੂਸਰੇ ਪਦੇ 'ਚ ਆਪ ਇਉਂ ਅਗਾਂਹ ਵਿਸਥਾਰ ਕਰਦੇ ਨੇ, ਅਗਣਤ ਸ਼ਾਹ ਆਪਣੀ ਦੇ ਰਾਸ, ਖਾਤ ਪੀਤ ਵਰਤੈ ਆਨੰਦ ਉਲਾਸ। ਪ੍ਰਮਾਤਮਾ ਉਹ ਸ਼ਾਹ ਹੈ ਜਿਸ ਦੇ ਭੰਡਾਰੇ ਅਗਣਤ ਭਰੇ ਹੋਏ ਨੇ। ਇਹਦਾ ਉਚਾਰਨ ਭੇਦ ਯਾਦ ਰੱਖਣਾ ਹੈ, ਐੜਾ ਵੱਖਰਾ, ਗਣਤ ਸ਼ਬਦ ਵੱਖਰਾ, ਅਗਣਤ। ਬਹੁਤੀ ਵਾਰੀ ਅਸੀਂ ਪਾਠ ਕਰਦੇ ਹਾਂ, ਅਗਣਤ ਪਾਠ ਕਰਦੇ ਹਾਂ, ਅਗਣਤ ਸ਼ਾਹ, ਤੇ ਬਹੁਤੇ ਇਉਂ ਹੀ ਕਰੀ ਜਾ ਰਹੇ। ਅਗਣਤ ਦਾ ਕੋਈ ਅਰਥ ਨਹੀਂ। ਗਣਤ ਤੋਂ ਭਾਵ ਗਿਣਤੀ, ਅਗਣਤ ਤੋਂ ਭਾਵ ਜਿਸ ਦੀ ਗਿਣਤੀ ਨਾ ਹੋਏ, ਜਿਸ ਦੇ ਭੰਡਾਰੇ ਦੀ ਕੋਈ ਗਿਣਤੀ ਨਾ ਹੋਏ। ਪਰਮਾਤਮਾ ਉਹ ਸ਼ਾਹ ਹੈ ਜਿਸ ਕੋਲ ਗਿਣਤੀ ਦੀਆਂ ਚੀਜ਼ਾਂ ਨਹੀਂ ਹਨ, ਉਹ ਅਗਣਤ 'ਚ ਪਹੁੰਚ ਗਿਆ। ਪਰਮਾਤਮਾ ਦੇ ਦਰ ਸਭ ਭੰਡਾਰੇ ਨੇ, ਜੋ ਤੂੰ ਨਹੀਂ ਵੀ ਜਾਣਦਾ ਉਹ ਵੀ ਉਹਦੇ ਦਰੋਂ ਮਿਲਦਾ ਹੈ। ਮੇਰੀ ਮੱਤ ਕਿਤੇ ਤੇ ਥੱਕ ਸਕਦੀ ਹੈ। ਸਾਹਿਬ ਨੇ ਇਸ ਲਈ ਕਿਹਾ ਵੀ ਉਸ ਦੀ ਗਿਣਤੀ ਕਿਤੇ ਨਹੀਂ ਰੁਕ ਸਕਦੀ, ਉਹ ਫਿਰ ਵੀ ਅਗਣਤ ਹੀ ਰਹੇਗਾ। ਅਗਣਤ ਸ਼ਾਹ ਪਾਠ ਹੈ। ਕਈ ਵਾਰੀ ਸੱਸੇ ਨੂੰ ਕੰਨਾ ਹਾਹੇ ਪੈਰ ਔਂਕੜ ਸਾਹੋ ਜਾਂ ਸਾਹ ਪਾਠ ਕਰ ਦਿੰਨੇ ਹਾਂ। ਸਾਹ ਨਹੀਂ, ਸ਼ਾਹ ਹੈ, ਪ੍ਰਮਾਤਮਾ ਸ਼ਾਹ ਹੈ। ਇਹ ਲਹਿੰਦੇ ਪੰਜਾਬ 'ਚ ਜਾਂ ਮਾਝੇ ਦੇ ਇਲਾਕੇ 'ਚ ਆਮ ਵਪਾਰੀ ਨੂੰ ਜੋ ਵਪਾਰ ਆਦਿ ਕਰਦਾ ਹੈ, ਦੁਕਾਨ ਖੋਲ੍ਹ ਕੇ ਬੈਠਾ, ਉਹਨੂੰ ਸ਼ਾਹ ਕਹਿ ਦਿੰਦੇ ਨੇ। ਸ਼ਾਹ ਤੋਂ ਸੌਦਾ ਲੈ ਆਓ ਹੱਟੀ ਤੋਂ ਜਾ ਕੇ। ਤੇ ਸਾਹਿਬ ਉਸ ਇਲਾਕੇ 'ਚ ਹੀ ਆਪ ਜੀਵਨ ਧਾਰਿਆ, ਉੱਥੇ ਹੀ ਵਿਚਰੇ। ਤੇ ਇਸ ਲਈ ਆਪ ਦੀ ਜੋ ਬੋਲੀ ਹੈ ਉਸ ਵਿੱਚ ਉਹ ਸ਼ਬਦ ਹੈ। ਇਲਾਕਾਈ ਸ਼ਬਦ ਹੁੰਦੇ ਨੇ, ਸੁਭਾਵਿਕ। ਪਰਮਾਤਮਾ ਉਹ ਹੱਟ ਦਾ ਮਾਲਕ ਹੈ ਜਿਸ ਦੀ ਹੱਟ 'ਚ ਗਿਣਤੀ ਨਹੀਂ ਚੀਜ਼ਾਂ ਦੀ, ਭਰੀ ਪਈ ਹੈ। ਤੇ ਉਹ ਸਾਨੂੰ ਆਪਣੀ ਦੇ ਰਾਸ, ਆਪਣੀ ਰਾਸ ਪੂੰਜੀ ਬਖਸ਼ ਰਿਹਾ। ਐਸਾ ਵੀ ਨਹੀਂ ਹੈ ਵੀ ਉਹ ਹੱਟ ਤੋਂ ਖਾਲੀ ਮੋੜਦਾ ਹੈ, ਬਖਸ਼ਿਸ਼ ਕਰਕੇ ਦੇਈ ਜਾ ਰਿਹਾ। ਤੇ ਅਸੀਂ ਕੀ ਕਰ ਰਹੇ ਹਾਂ? ਖਾਤ ਪੀਤ ਵਰਤੈ ਆਨੰਦ ਉਲਾਸ। ਮੈਂ ਖਾ ਰਿਹਾ ਹਾਂ, ਭੁੰਚ ਰਿਹਾ ਹਾਂ, ਖੁਸ਼ੀਆਂ ਮਨਾ ਰਿਹਾ ਹਾਂ, ਨੱਚ ਟੱਪ ਰਿਹਾ ਹਾਂ, ਉਹਦੀ ਬਖਸ਼ਿਸ਼ 'ਚ। ਆਸੇ ਪਾਸੇ ਜੋ ਜੋ ਸਾਡੇ ਹੋ ਰਿਹਾ ਹੈ, ਸਭ ਪ੍ਰਮਾਤਮਾ ਦੀ ਦਿੱਤੀ ਦਾਤ ਦਾ ਸਦਕਾ ਹੀ ਹੋ ਰਿਹਾ। ਕਿਸੇ ਘਰ ਚਾਉ ਹੈ ਤੇ ਅਗਲਾ ਡੀਜੇ ਵਜਾ ਰਿਹਾ, ਰੌਣਕਾਂ ਲੱਗੀਆਂ ਹੋਈਆਂ, ਲਾਈਟਾਂ ਜਗ ਰਹੀਆਂ। ਇਹ ਸਾਰੇ ਕਿਸ ਗੱਲ ਦੇ ਸੰਕੇਤ ਨੇ ਵੀ ਬਾਹਲੀ ਖੁਸ਼ੀ ਹੈ।
ਕੋਈ ਧਨਾਢ ਹੈ, ਉਸ ਦਾ ਮਹਿਲ ਵੱਡਾ ਦਿਸ ਰਿਹਾ। ਜਿਤਨਾ ਕੋਈ ਧਨਾਢ ਹੈ, ਉਨਾ ਹੀ ਮਹਿਲ ਵੱਡਾ ਦਿਸ ਰਿਹਾ। ਇਹ ਸੰਕੇਤ ਹੈ ਉਸਦੇ ਧਨਾਢ ਹੋਣ ਦਾ, ਉਹਨੇ ਓਡਾ ਹੀ ਵੱਡਾ ਆਪਣਾ ਪਸਾਰਾ ਕੀਤਾ ਹੋਇਆ। ਸਾਡੇ ਬਾਹਰੇ ਜੋ ਸੰਕੇਤ ਨੇ ਖਾਣ ਪੀਣ ਦੇ, ਵਰਤਨ ਦੇ, ਲੋਕਾਂ ਦੇ ਵਿੱਚ, ਇਹ ਦੱਸ ਰਹੇ ਨੇ ਵੀ ਸਾਨੂੰ ਜੋ ਚਾਉ ਪ੍ਰਾਪਤ ਹੋ ਰਿਹਾ, ਖੁਸ਼ੀ ਮਿਲ ਰਹੀ ਹੈ। ਸਾਹਿਬ ਕਹਿੰਦੇ ਨੇ, ਪਰ ਗੱਲ ਉੱਥੇ ਵਿਗੜ ਜਾਂਦੀ ਹੈ। ਬਹੁਤ ਸਾਰੀਆਂ ਜਿੱਤਾਂ ਚੋਂ ਜੇ ਕਿਸੇ ਦਿਨ ਹਾਰ ਹੋ ਜਾਏ, ਬਹੁਤ ਸਾਰੀਆਂ ਦਾਤਾਂ ਪ੍ਰਾਪਤ ਹੋ ਰਹੀਆਂ ਸਨ, ਕਿਸੇ ਦਿਨ ਕੁਝ ਗਵਾਚ ਜਾਏ, ਜਿਹੜੀਆਂ ਖੁਸ਼ੀਆਂ ਦੀਆਂ ਲਾਈਟਾਂ ਜਗ ਰਹੀਆਂ ਸਨ, ਡੀਜੇ ਵੱਜ ਰਹੇ ਸਨ, ਇੱਕਦਮ ਜੇ ਉੱਥੇ ਕੋਈ ਦੁੱਖ ਦਾ ਸੁਨੇਹਾ ਆ ਜਾਏ, ਫਿਰ ਕੀ ਹੁੰਦਾ? ਸਭ ਲਾਈਟਾਂ ਬੰਦ, ਸਭ ਡੀਜੇ ਬੰਦ, ਹੁਣ ਤਾਂ ਗੱਲ ਹੋਰ ਹੀ ਹੋ ਗਈ। ਇਹਨੂੰ ਸਾਹਿਬ ਕਹਿੰਦੇ ਨੇ, ਆਪਣੀ ਅਮਾਨ ਕਛ ਬਹੁਰ ਸ਼ਾਹ ਲੇ, ਅਗਿਆਨੀ ਮਨ ਰੋਸ਼ ਕਰੇ। ਹੁਣ ਮੇਰਾ ਮਨ ਅਗਿਆਨੀ, ਮੈਨੂੰ ਇੰਨੀ ਸਮਝ ਨਹੀਂ, ਸ਼ਾਹ ਨੇ ਦਿੱਤੀਆਂ ਸਨ ਸਾਰੀਆਂ ਆਪਣੀ ਹੱਟ ਤੋਂ ਚੀਜ਼ਾਂ। ਜਿਤਨੇ ਮੇਰੇ ਆ ਪਰਿਵਾਰਕ ਸੰਸਾਰਕ ਸੁੱਖ ਨੇ, ਪ੍ਰਮਾਤਮਾ ਸ਼ਾਹ ਨੇ ਆਪਣੀ ਹੱਟ ਤੋਂ ਮੈਨੂੰ ਵਸਤੂਆਂ ਦੇ ਦਿੱਤੀਆਂ ਵੀ ਜਾ ਤੂੰ ਖਰਚ ਲੈ, ਭੁੰਚ ਲੈ। ਕਿਸੇ ਦਿਨ ਸ਼ਾਹ ਦਾ ਜ਼ਿਕਰ ਜੀ ਕੀਤਾ, ਉਹਨੇ ਇੱਕ ਚੀਜ਼ ਆਪਣੀ ਵਾਪਸ ਲੈ ਕੇ ਰੱਖ ਲਈ। ਹੁਣ ਮੈਂ ਅਗਿਆਨੀ ਆ, ਮੇਰੀ ਅਕਲ ਦਾ ਦਾਇਰਾ ਬੜਾ ਛੋਟਾ ਹੈ, ਮੈਂ ਤੇ ਵੇਖਿਆ ਹੀ ਨਹੀਂ ਵੀ ਮੈਨੂੰ ਉਹਨੇ ਦਿੱਤਾ ਸੀ, ਕਿਉਂਕਿ ਹੁਣ ਤਾਂ ਹੰਕਾਰ ਨਾਲ ਹੈ। ਇਹਨੂੰ ਸ਼ੇਖ ਫਰੀਦ ਜੀ ਕਹਿੰਦੇ ਨੇ, ਫਰੀਦਾ ਗਰਬ ਜਿਨਾ ਵਡਿਆਈਆਂ, ਧਨ ਜੋਬਨ ਆਗਾਹ, ਖਾਲੀ ਚੱਲੇ ਧਨੀ ਸਿਉ ਟਿੱਬੇ ਜਿਉ ਮੀਆਹ। ਜਿਨ੍ਹਾਂ ਨੂੰ ਹੰਕਾਰ ਆ ਜਾਂਦਾ ਨਾ, ਮਿਲੀਆਂ ਹੋਈਆਂ ਦਾਤਾਂ ਦਾ, ਪ੍ਰਾਪਤ ਵੱਲੋਂ ਜੋ ਵਡਿਆਈਆਂ ਪ੍ਰਾਪਤ ਹੋ ਰਹੀਆਂ ਨੇ ਪ੍ਰਮਾਤਮਾ ਵੱਲੋਂ, ਜਿਨ੍ਹਾਂ ਨੂੰ ਹੰਕਾਰ ਆ ਗਿਆ, ਜਿਹੜੇ ਕਹਿੰਦੇ ਨੇ ਜੀ ਮੈਂ ਹੀ ਮੈਂ ਸੀ ਜੀ, ਮੈਂ ਹੀ ਸਾਰੇ ਸੁੱਖ ਇਕੱਠੇ ਕੀਤੇ ਸਨ, ਜਿਨ੍ਹਾਂ ਨੂੰ ਆਪਣੇ ਜ਼ੋਬਨ ਤੇ ਪੈਸੇ ਤੇ ਹੰਕਾਰ ਆ ਗਿਆ ਬਾਹਲਾ, ਇਉਂ ਜਾਣੋ ਐਵੇਂ ਰਹਿ ਜਾਂਦੇ ਨੇ ਜਿਵੇਂ ਮੀਂਹ ਪਏ ਤੇ ਟਿੱਬੇ ਸੁੱਕੇ ਰਹਿ ਜਾਂਦੇ ਨੇ, ਖਾਲੀ ਚੱਲੇ ਧਨੀ ਸਿਉ। ਉਹ ਪ੍ਰਮਾਤਮਾ ਵੱਲੋਂ ਏਦਾਂ ਹੀ ਖਾਲੀ ਰਹਿ ਗਏ। ਫਲੀਏ ਫੁੱਲੀਏ ਬਪੁੜੇ ਭੀ ਤਨ ਵਿੱਚ ਸੁਆਹ।
ਉਹਨਾਂ ਦੇ ਬਾਬਤ ਸਾਹਿਬ ਇਹ ਕਹਿੰਦੇ ਨੇ, ਸ਼ੇਖ ਫਰੀਦ ਜੀ ਨੇ ਕਿਹਾ ਜਿਵੇਂ ਮੀਂਹ 'ਚ ਟਿੱਬੇ ਸੁੱਕੇ ਰਹਿ ਗਏ, ਮੀਂਹ ਤੇ ਵਰਸਿਆ ਸੀ, ਬੜਾ ਵਰਸਿਆ ਸੀ, ਸਭ ਪਾਸੇ ਜਲ ਥਲ ਹੋ ਗਈ ਸੀ, ਪਰ ਟਿੱਬਿਆਂ ਤੇ ਕੋਈ ਅਸਰ ਨਹੀਂ ਹੋਇਆ, ਉਹ ਖਾਲੀ ਰਹਿ ਗਏ। ਕਿਉਂ? ਕਿਉਂਕਿ ਉਹਨਾਂ ਨੂੰ ਹੰਕਾਰ ਬੜਾ ਸੀ ਆਪਣੀਆਂ ਤੇ, ਵੀ ਮੈਂ ਇਕੱਠਾ ਕੀਤਾ, ਮੈਂ ਇਕੱਠਾ ਕੀਤਾ। ਇਹ ਅਹੰਕਾਰ ਹੀ ਰੋਸ਼ ਕਰਾਉਂਦਾ ਹੈ। ਹੰਕਾਰ ਕਹਿੰਦਾ ਮੇਰਾ ਹੈ, ਸਭ ਮੇਰਾ, ਸਭ ਮੇਰਾ। ਕਿਸੇ ਨੂੰ ਵੀ ਪੁੱਛ ਕੇ ਦੇਖ ਲਓ ਜੀ, ਕੋਈ ਵੀ ਵਸਤ ਹੋਏ, ਕੋਈ ਹੈ ਜੋ ਬਾਹਰੇ ਤੌਰ ਤੋਂ ਵੀ ਕਹਿ ਦੇ ਜੀ ਸਭ ਪਰਮਾਤਮਾ ਦਾ ਦਿੱਤਾ ਹੈ ਜੀ। ਨਹੀਂ ਤੇ ਅਸੀਂ ਕਹਿੰਦੇ ਲੈ ਗੱਡੀ ਮੇਰੀ ਹੈ ਜੀ, ਘਰ ਮੇਰਾ ਜੀ, ਮੈਂ ਖਰੀਦਿਆ, ਮੇਰਾ ਮੁੰਡਾ ਹੈ, ਮੇਰਾ ਪਰਿਵਾਰ ਹੈ, ਸਭ ਕੁਝ ਤੇ ਮੇਰਾ ਹੀ ਹੈ, ਤੇ ਮੇਰੇ ਦਾ ਤੇ ਫਿਰ ਹੰਕਾਰ ਬਣੇਗਾ ਹੀ। ਹੁਣ ਮੈਂ ਹੀ ਕਹੀ ਜਾ ਰਿਹਾ ਵੀ ਮੇਰਾ ਸਾਰਾ ਕੁਛ, ਆ ਵੀ ਮੇਰਾ ਜੀ, ਆ ਵੀ ਮੈਂ ਹੀ ਲਿਆਂਦਾ ਸੀ। ਹੁਣ ਜਿੱਦਣ ਪਰਮਾਤਮਾ ਨੇ ਵਿੱਚੋਂ ਕੁਛ ਮੰਗ ਲਿਆ, ਹੁਣ ਕਿਉਂਕਿ ਮੈਂ ਹੀ ਕਹਿ ਰਿਹਾ ਸੀ ਮੇਰਾ ਸੀ, ਤੇ ਫਿਰ ਮੇਰਾ ਰੋਸ਼ ਤੇ ਬਣਨਾ ਹੀ ਬਣਨਾ। ਕੁਛ ਖੋਹ ਲਿਆ ਜਾਏਗਾ ਜੋ ਤੁਹਾਡਾ ਸੱਚਮੁੱਚ ਆਪਣਾ ਹੋਏਗਾ, ਤੁਸੀਂ ਲੜ ਜਾਓਗੇ। ਤੇ ਮਨੁੱਖ ਲੜ ਰਿਹਾ। ਹੁਣ ਅਗਿਆਨੀ ਮਨ ਲੜ ਰੱਬ ਨਾਲ ਹੀ ਰਿਹਾ, ਉਸ ਸ਼ਾਹ ਦੇ ਨਾਲ ਜਿਹਨੇ ਸਾਰਾ ਕੁਝ ਦਿੱਤਾ ਸੀ, ਜਿਸ ਨੇ ਸਾਰਾ ਕੁਝ ਦਿੱਤਾ ਸੀ। ਹਸਨ ਹੋਇਆ ਹੈ, ਫਕੀਰ ਸੀ, ਬਹੁਤ ਉੱਚੇ ਪਦਵੀ ਤੇ ਪਹੁੰਚਿਆ ਹੋਇਆ ਸੀ। ਉਸ ਦਾ ਆਪਣੇ ਪੁੱਤਰ ਨਾਲ ਬੜਾ ਪਿਆਰ ਸੀ, ਬੜਾ ਪ੍ਰੀਤ ਸੀ, ਪਿਆਰ ਸੀ। ਤਿੰਨ ਜੀ ਸਨ, ਪਤੀ ਪਤਨੀ ਸੀ ਤੇ ਜਾਂ ਇੱਕ ਪੁੱਤਰ ਸੀ। ਸੋਹਣਾ ਘਰ ਚੱਲ ਰਿਹਾ ਸੀ। ਅਚਾਨਕ ਪੁੱਤਰ ਚਲਾਣਾ ਕਰ ਗਿਆ, ਅਚਾਨਕ ਭਰ ਜਵਾਨੀ 'ਚ। ਘਰ ਦੀ ਨੂੰ ਲੱਗਿਆ ਵੀ ਹੁਣ ਤੇ ਪਰਿਵਾਰ ਗਿਆ, ਪੁੱਤਰ ਦਾ ਵਿਯੋਗ ਮੇਰੇ ਪਤੀ ਨੂੰ ਮਾਰ ਮੁਕਾਏਗਾ ਤੇ ਮੈਂਟਲੀ ਹਿਲ ਜਾਏਗਾ, ਇਤਨਾ ਪਿਆਰ ਕਰਦਾ ਸੀ। ਪਰ ਉਹ ਕੀ ਦੇਖਦੀ ਹੈ ਵੀ ਹਸਨ ਸ਼ਾਂਤ ਹੈ, ਬਿਲਕੁਲ ਸ਼ਾਂਤ ਹੈ, ਜਰਾ ਵੀ ਨਹੀਂ ਹਿੱਲਿਆ, ਜਰਾ ਵੀ ਉਹਨੂੰ ਅਫਸੋਸ ਨਹੀਂ ਹੋਇਆ, ਅੱਖਾਂ 'ਚ ਹੰਝੂ ਵੀ ਨਹੀਂ ਆਏ। ਸਾਰਾ ਕੁਝ ਹੋ ਗਿਆ, ਰਿਸ਼ਤੇਦਾਰ ਆਏ, ਪਰਤ ਗਏ। ਉਹਨੇ ਪੁੱਛਿਆ ਵੀ ਕੀ ਕੁਛ ਅੰਦਰ ਜ਼ਿਆਦਾ ਸਦਮਾ ਲੱਗ ਗਿਆ ਵੀ ਅੱਖਾਂ ਰਾਹੀਂ ਬਾਹਰ ਵੀ ਹੰਝੂ ਵੀ ਨਹੀਂ ਚੋਏ, ਵੀ ਸੁਆਮੀ ਕੁਝ ਤਾਂ ਦੱਸੋ। ਉਹ ਕਹਿੰਦਾ ਦੱਸਣ ਨੂੰ ਕੁਛ ਹੈ ਹੀ ਨਹੀਂ, ਕੁਛ ਮਹਿਸੂਸ ਹੀ ਨਹੀਂ ਹੋਇਆ। ਕਾਰਨ? ਉਹ ਕਹਿੰਦੇ ਬਸ ਮੈਂ ਇਤਨਾ ਸਮਝ ਗਿਆ, ਮੈਂ ਤੇ ਉਦੋਂ ਵੀ ਖੁਸ਼ ਸੀ ਜਦੋਂ ਇਹ ਨਹੀਂ ਸੀ, ਇਹ ਤੇ ਵਿਚਕਾਰ ਦਾ ਪ੍ਰਮਾਤਮਾ ਦਾ ਦਿਖਾਇਆ ਹੋਇਆ ਇੱਕ ਸੁਪਨਾ ਸੀ, ਹੁਣ ਟੁੱਟ ਗਿਆ ਹੈ ਤੇ ਮੈਂ ਸੁਪਨੇ ਨਾਲ ਹੀ ਜੇ ਚਿੱਤ ਲਾਈ ਜਾਵਾਂਗਾ ਤੇ ਮੂਰਖ ਹੋਵਾਂਗਾ।
ਬਾਣੀ ਕਹਿੰਦੀ ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਜੋ ਮੂਰਖ ਹੈ ਸੁਪਨੇ ਨਾਲ ਚਿੱਤ ਲਾ ਕੇ ਬੈਠਾ, ਤੇ ਅਸੀਂ ਵੀ ਸੁਪਨੇ ਨਾਲ ਹੀ ਚਿੱਤ ਲਾਇਆ ਹੋਇਆ। ਤੇ ਅਸੀਂ ਚਾਹੁੰਦੇ ਵੀ ਸੁਪਨਾ ਟੁੱਟੇ ਨਾ, ਜੇ ਟੁੱਟ ਗਿਆ ਤੇ ਅਸੀਂ ਵਿਰਲਾਪ ਕਰਦੇ ਹਾਂ। ਹਸਨ ਕਹਿੰਦਾ ਕੋਈ ਨਹੀਂ, ਉਸ ਦਾ ਹੀ ਸੁਪਨਾ ਸੀ, ਉਸਨੇ ਮੁਕਾ ਦਿੱਤਾ, ਮੈਂ ਪਹਿਲਾਂ ਵੀ ਠੀਕ ਸੀ, ਹੁਣ ਵੀ ਠੀਕ ਆ। ਛੇਵੇਂ ਪਾਤਸ਼ਾਹ ਵੀ ਆਪਣੇ ਪੁੱਤਰਾਂ ਵਾਰੀ ਐਸੇ ਹੀ ਨੇ, ਐਸੇ ਹੀ ਨੇ। ਬਾਬਾ ਅਟਲ ਜੀ ਚਲੇ ਗਏ, ਬਾਬਾ ਗੁਰਦਿੱਤਾ ਜੀ ਚਲੇ ਗਏ, ਪਰ ਆਪ ਸ਼ਾਂਤ ਨੇ। ਬੜੇ ਰਿਸ਼ਤੇਦਾਰ ਸਿੱਖ ਆ ਰਹੇ ਨੇ, ਸਤਸੰਗੀ ਆ ਰਹੇ ਨੇ, ਪੁੱਛ ਰਹੇ ਨੇ, ਤੇ ਆਪ ਵੀ ਇਹੀ ਕਹਿ ਰਹੇ ਨੇ ਵੀ ਉਹਨੇ ਲੀਕ ਖਿੱਚੀ ਸੀ, ਉਹਨੇ ਮਿਟਾਈ ਹੈ, ਮੈਂ ਇਸ ਵਿੱਚ ਕੀ ਕਰਾਂ। ਪੰਜਵੇਂ ਪਾਤਸ਼ਾਹ ਇਹਨੂੰ ਬਿਲਕੁਲ ਸਾਫ਼ ਕਹਿੰਦੇ ਨੇ, ਆਪਣੀ ਅਮਾਨ ਕਛ ਬਹੁਰ ਸ਼ਾਹ ਲੇ, ਜਿਸ ਕਿਸੇ ਦਿਨ ਸ਼ਾਹ ਨੇ ਆਪਣੀ ਅਮਾਨਤ ਵਾਪਸ ਤੇਥੋਂ ਮੰਗ ਲਈ, ਉਸ ਦਿਨ ਤੇਰਾ ਇਹ ਕਾਰਜ ਨਹੀਂ ਬਣਦਾ। ਸਿਆਣੇ ਮਨ ਦਾ ਕਰਮ ਨਹੀਂ ਹੈ ਰੋਸ਼ ਕਰਨਾ। ਅਗਿਆਨੀ ਮਨ ਰੋਸ਼ ਕਰੇ, ਅਗਿਆਨੀ ਮਨ ਰੋਸ਼ ਕਰੀ ਜਾ ਰਿਹਾ। ਜਿਤਨਾ ਕੋਈ ਅਗਿਆਨੀ ਹੋਏਗਾ, ਓਡਾ ਹੀ ਉਹਦਾ ਰੋਸ਼ ਵੱਡਾ ਹੋਏਗਾ, ਉਤਨਾ ਹੀ ਚੀਕ ਚੰਗਿਆੜਾ ਹੋਏਗਾ। ਹੈ ਉਸ ਦੀ ਹੀ ਦਾਤ। ਹੋ ਸਕਦਾ ਵੀ ਅੱਜ ਚਾਉ ਹੈ, ਇਹ ਨਹੀਂ ਵੀ ਜਿੰਦ ਖੋਹ ਲਏਗਾ। ਹੋ ਸਕਦਾ ਵੀ ਇੱਕ ਦਿਨ ਨਫਾ ਦਿੱਤਾ, ਬਹੁਤ ਨਫਾ ਦਿੱਤਾ, ਦੂਏ ਦਿਨ ਘਾਟਾ ਹੋ ਜਾਏ। ਜੇ ਮੈਂ ਨਫੇ ਵਾਲੇ ਦਿਨ ਸ਼ੁਕਰਾਨੇ ਗੁਜ਼ਾਰ ਰਿਹਾ, ਫਿਰ ਮੈਨੂੰ ਘਾਟੇ ਵਾਲੇ ਦਿਨ ਵੀ ਤੈਸਾ ਹੀ ਰਹਿਣਾ ਚਾਹੀਦਾ। ਵੀ ਤੇਰੀ ਕਿਰਪਾ ਸਦਕਾ ਨਫਾ ਹੋਇਆ, ਘਾਟਾ ਹੋਇਆ, ਤਾਂ ਵੀ ਕੋਈ ਪਰਵਾਹ ਨਹੀਂ। ਇੰਜ ਹੋਇਆ ਕਿ ਇੱਕ ਸਿੱਖ ਗੁਰੂ ਪਾਸ ਆਇਆ, ਉਹਨੇ ਆ ਕੇ ਸਵਾਲ ਕੀਤਾ ਸਤਿਗੁਰੂ ਨੂੰ ਵੀ ਮੈਂ ਕੈਸਾ ਸਿੱਖ ਬਣਾ, ਉਦਾਸੀ ਬਣਾ, ਬਿਲਕੁਲ ਸ਼ਾਂਤ ਚਿੱਤ ਬਣ ਜਾ ਕਿ ਗ੍ਰਸਤੀ ਬਣਾ। ਦੋ ਤਿੰਨ ਤਰੀਕੇ ਦਾ ਜੀਵਨ ਦ੍ਰਿਸ਼ਟਾਇਆ। ਸਾਖੀ ਲਮੇਰੀ ਹੈ। ਇੱਕ ਉਹ ਗ੍ਰਸਤੀ ਸਿੱਖ ਦੇ ਘਰ ਜਾਂਦਾ ਹੈ, ਉਸ ਦਾ ਜੀਵਨ ਦੇਖਦਾ ਹੈ। ਵਾਪਸ ਪਰਤਦਿਆਂ ਇੱਕ ਸਾਧ ਦਾ ਜੀਵਨ ਦੇਖਦਾ। ਕੀ ਹੈ ਕਿ ਇੱਕ ਦਰਖਤ ਹੇਠ ਛਾਂ 'ਚ ਬੈਠਾ, ਇਤਨੇ 'ਚ ਇੱਕ ਸਾਧ ਆਇਆ, ਉਹ ਉੱਥੇ ਬੈਠਾ ਆਪਣੇ ਰੰਗ 'ਚ ਰਸਿਆ ਹੋਇਆ, ਤੇ ਪਾਸ ਇਹ ਵੀ ਬੈਠਾ ਰਿਹਾ। ਥੋੜੀ ਦੇਰ ਲੰਘੀ ਤੇ ਇੱਕ ਸ਼ਾਹ ਵਪਾਰੀ ਘੁੰਮਦਾ ਹੋਇਆ, ਉਹ ਵੀ ਉਸ ਦਰਖਤ ਹੇਠ ਆ ਕੇ ਬਹਿ ਗਿਆ। ਸ਼ਾਹ ਵਪਾਰੀ ਨੂੰ ਕਿਸੇ ਵਪਾਰ 'ਚ ਮੁਨਾਫਾ ਹੋਇਆ ਸੀ, ਉਹਨੇ ਕੀ ਕੀਤਾ ਵੀ ਸਾਧ ਨੂੰ ਕੁਝ ਭੇਟਾ ਦੇ ਦਈਏ, ਕੰਬਲੀ ਕੁਝ ਪੈਸੇ ਰੱਖ ਕੇ, ਕੁਝ ਮਠਿਆਈ ਰੱਖ ਕੇ ਮੱਥਾ ਟੇਕਤਾ।
ਉਦਾਸੀ ਆਪਣੀ ਮੌਜ 'ਚ ਬੈਠਾ ਰਿਹਾ। ਥੋੜੀ ਦੇਰ ਹੋਰ ਲੰਘੀ, ਵਪਾਰੀ ਆਪਣੇ ਰਸਤੇ ਹੋ ਗਿਆ। ਇੱਕ ਹੋਰ ਤੀਸਰਾ ਵਿਅਕਤੀ ਆਇਆ ਜਿਹਦਾ ਮਨ ਚੋਰ ਸੀ। ਸਰੀਰ ਚੋਰ ਨਹੀਂ ਹੁੰਦਾ, ਚੋਰ ਤੇ ਮਨ ਹੈ। ਸਰੀਰ ਤਾਂ ਸਾਧ ਹੈ, ਜਿੱਧਰ ਨੂੰ ਮਰਜ਼ੀ ਲੈ ਤੁਰੋ, ਚਾਹੇ ਤੁਸੀਂ ਇਸ ਨੂੰ ਰੱਬ ਵਰਗਾ ਬਣਾ ਲਓ, ਚਾਹੇ ਕਰੂਪ ਬਣਾ ਲਓ, ਸਰੀਰ ਨੇ ਤੇ ਤੁਰ ਪੈਣਾ ਮਨ ਦੇ ਮਗਰ ਮਗਰ। ਜਿੱਧਰ ਨੂੰ ਮਨ ਕਹੇਗਾ ਚੱਲ ਚੱਲ ਪੈਣਾ। ਸਰੀਰ ਦਾ ਕੋਈ ਜ਼ੋਰ ਨਹੀਂ ਹੈ। ਉਸਨੇ ਦੇਖਿਆ ਵੀ ਪਦਾਰਥ ਵੀ ਪਏ ਨੇ, ਪੈਸੇ ਵੀ ਪਏ ਨੇ, ਕੱਪੜੇ ਵੀ ਪਏ ਨੇ, ਉਹਨੇ ਫਟਾਫਟ ਇਕੱਠੇ ਕੀਤੇ ਤੇ ਦੌੜ ਗਿਆ। ਸਿੱਖ ਦੇ ਮਨ 'ਚ ਆਇਆ ਵੀ ਸਾਧ ਜੀ ਉਹ ਗਿੱਲ ਸਮਾਨ ਲੈ ਗਿਆ, ਵੀ ਫੜਾਂ ਉਹਨੂੰ। ਸਾਧ ਫਿਰ ਸ਼ਾਂਤ ਹੈ। ਜਦ ਸਤਿਗੁਰੂ ਕੋਲ ਆ ਕੇ ਸਾਖੀ ਸੁਣਾਈ, ਗੱਲ ਦੱਸੀ ਵੀ ਕੈਸਾ ਸਾਧ ਮਿਲਿਆ ਸੀ, ਤੇ ਸਾਹਿਬ ਕਹਿੰਦੇ ਸੱਚਮੁੱਚ ਜੀਵਨ ਐਸਾ ਹੀ ਚਾਹੀਦਾ, ਮਿਲ ਗਿਆ ਤਾਂ ਵੀ ਰੌਲਾ ਨਹੀਂ ਹੈ, ਜੇ ਕੋਈ ਦੇ ਗਿਆ ਸਾਧ ਨੂੰ ਤਾਂ ਵੀ ਉਹਦੀ ਜੈਕਾਰਾਂ ਦੇ ਗੀਤ ਨਹੀਂ ਗਾਏ ਵੀ ਤੇਰਾ ਬੜਾ ਭਲਾ ਹੋ ਜਾਏ, ਤਾਂ ਵੀ ਸ਼ਾਂਤ ਹੈ। ਜੇ ਕੋਈ ਲੈ ਗਿਆ ਤੇ ਲੈ ਜਾਏ, ਕਿਹੜਾ ਆਪਣਾ ਸੀ। ਉਦਾਸੀ ਦਾ ਜੀਵਨ ਐਸਾ ਨਿਰਾਲਾ ਹੈ। ਸਾਹਿਬ ਕਹਿੰਦੇ ਸਿੱਖ ਐਸਾ ਹੀ ਬਣੇ, ਜੇ ਮਾਲਕ ਨੇ ਦਿੱਤਾ ਹੈ ਤਾਂ ਵੀ ਸ਼ਾਂਤ ਚਿੱਤ ਹੈ, ਬਾਹਲੇ ਭੰਗੜੇ ਨਹੀਂ ਪੈ ਰਹੇ, ਡੀਜੇ ਨਹੀਂ ਵੱਜ ਰਹੇ। ਜੇ ਕੁਛ ਖੁੱਸ ਗਿਆ ਹੈ ਤੇ ਬਾਹਲਾ ਰੋਣਾ ਵੀ ਨਹੀਂ ਹੈ, ਤਾਂ ਵੀ ਸ਼ਾਂਤ ਹੈ। ਇਸ ਨੂੰ ਆਪ ਕਹਿੰਦੇ ਨੇ ਆਪਣੀ ਅਮਾਨ ਕਛ ਬਹੁਰ ਸ਼ਾਹ ਲੇ, ਅਗਿਆਨੀ ਮਨ ਰੋਸ਼ ਕਰੇ, ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਇਸ ਤਰੀਕੇ ਦੇ ਨਾਲ ਮਨੁੱਖ ਆਪਣੀ ਪ੍ਰਤੀਤ, ਆਪਣਾ ਭਰੋਸਾ ਆਪ ਹੀ ਗਵਾ ਰਿਹਾ। ਜਦੋਂ ਜਦੋਂ ਅਸੀਂ ਰੋਸ਼ ਕਰਦੇ ਹਾਂ ਰੱਬ ਦੇ ਨਾਲ, ਉਸ ਸੱਚੇ ਸ਼ਾਹ ਨਾਲ, ਤੇ ਮੈਂ ਆਪਣਾ ਭਰੋਸਾ ਗਵਾ ਰਿਹਾ, ਮੈਂ ਹੌਲਾ ਹੁੰਦਾ ਜਾ ਰਿਹਾ। ਅਸੀਂ ਕਹਿ ਦਿੰਦੇ ਹਾਂ ਫਲਾਣੇ ਬੰਦੇ ਨੂੰ ਪਰਖ ਕੇ ਦੇਖ ਲਿਆ ਜੀ ਅਸੀਂ, ਉਹ ਹੈ ਨਹੀਂ ਪੂਰਾ, ਪਹਿਲਾਂ ਕੁਛ ਹੋਰ ਦਿਖਾਉਂਦਾ ਸੀ, ਹੁਣ ਕੁਛ ਹੋਰ ਹੈ। ਅਸੀਂ ਆਮ ਹੀ ਕਹਿ ਦਿੰਦੇ ਹਾਂ। ਤੇ ਰੱਬ ਸਾਨੂੰ ਪਰਖ ਰਿਹਾ ਤੇ ਅਸੀਂ ਵੀ ਉਹਦੇ ਤਰਾਜੂ 'ਚ ਬਿਲਕੁਲ ਹੌਲੇ ਹੋ ਜਾਂਦੇ ਹਾਂ। ਜਿਵੇਂ ਹੀ ਮੈਂ ਰੋਸ਼ ਕਰਦਾ, ਅਗਿਆਨੀ ਮਨ ਰੋਸ਼ ਕਰਦਾ, ਸਾਹਿਬ ਕਹਿੰਦੇ ਤਿਵੇਂ ਹੀ ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੈ। ਇਹ ਤੇ ਸੰਸਾਰੀ ਗੱਲ ਹੈ, ਜਦੋਂ ਅਸੀਂ ਇੱਕ ਵਾਰ ਭਰੋਸਾ ਗਵਾ ਦਾਂਗੇ ਤੇ ਫਿਰ ਛੇਤੀ ਛੇਤੀ ਕੋਈ ਭਰੋਸਾ ਨਹੀਂ ਕਰਦਾ। ਐਦਾਂ ਹੀ ਹੈ। ਅਸੀਂ ਫਿਰ ਕਹਿੰਦੇ ਰਹਾਂਗੇ ਵੀ ਮੇਰਾ ਭਰੋਸਾ ਕਰ ਭਈ, ਹੁਣ ਮੈਂ ਦਗਾ ਨਹੀਂ ਕਰਦਾ, ਧੋਖਾ ਨਹੀਂ ਦਿੰਦਾ, ਇਸ ਵਾਰ ਭਰੋਸਾ ਕਰ ਲਓ। ਫਿਰ ਲੋਕ ਕਹਿੰਦੇ ਨਹੀਂ ਜੀ ਵੀ ਤੁਸੀਂ ਪਹਿਲਾਂ ਬਹੁਤ ਐਸਾ ਹੀ ਕੀਤਾ ਹੈ। ਪਰਮਾਤਮਾ ਦੇ ਦਰ ਵੀ ਐਦਾਂ ਹੀ ਹੈ।
ਫਿਰ ਮੈਂ ਆਪਣੀ ਪ੍ਰਤੀਤ ਆਪ ਗਵਾ ਰਿਹਾ। ਸਾਹਿਬ ਕਹਿੰਦੇ ਨੇ ਗੱਲ ਤਾਂ ਬਣੇਗੀ, ਜਿਸ ਕੀ ਬਸ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਸੁਚੱਜਾਪਨ ਤੇ ਹੈ ਵੀ ਜਿਸ ਪ੍ਰਮਾਤਮਾ ਨੇ ਜੋ ਦਿੱਤਾ ਹੈ ਉਹਦੇ ਅੱਗੇ ਨਮਸਕਾਰ ਕਰਦੇ, ਰੱਬਾ ਤੇਰਾ ਹੀ ਹੈ, ਦਵੇਂ ਰੱਖ ਲਵੇਂ ਤੇਰਾ ਹੀ ਹੈ, ਮੈਂ ਇਸ ਦਾ ਮਾਨ ਨਹੀਂ ਕਰਦਾ, ਮੈਂ ਇਸ ਦਾ ਅਹੰਗ ਨਹੀਂ ਪਾਲਿਆ ਹੋਇਆ, ਮੈਂ ਤੇ ਤੇਰੇ ਅੱਗੇ ਹੀ ਅਰਦਾਸ ਕਰਦਾ ਹਾਂ। ਰਾਮ ਗੁਸਈਆ ਜੀ ਕੇ ਜੀਵਨਾ ਮੋਹਿ ਨਾ ਬਿਸਾਰੂ ਮੈਂ ਜਨ ਤੇਰਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਕਰਮ ਕੁਟਿਲਤਾ ਜਨਮ ਕੁਪਾਤੀ। ਰਾਮ ਗੁਸਈਆ ਜੀ ਕੇ ਜੀਵਨਾ ਮੋਹਿ ਨਾ ਬਿਸਾਰੂ ਮੈਂ ਜਨ ਤੇਰਾ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ, ਚਰਨ ਨਾ ਛਾਡੂੰ ਸਰੀਰ ਕਤ ਜਾਈ। ਕਹੋ ਰਵਿਦਾਸ ਪਰੂੰ ਤੇਰੀ ਸਾਂਭਾ, ਬੇਗ ਮਿਲੋ ਜਨ ਕਰ ਨਾ ਬਿਲਾਂਬਾ। ਮੈਂ ਤੇਰਾ ਹੀ ਹਾਂ, ਤੇਰਾ ਹੀ ਦਿੱਤਾ ਭੁੰਚ ਰਿਹਾ ਹਾਂ, ਤੇਰਾ ਹੀ ਹਾਂ। ਸਾਹਿਬ ਕਹਿੰਦੇ ਜੋ ਇਉਂ ਸ਼ੁਕਰ ਗੁਜ਼ਾਰਨ ਲੱਗ ਜਾਂਦਾ, ਸਮਝੋ ਉਸ ਦੀ ਦਿੱਤੀ ਭੇਟ ਉਸ ਅੱਗੇ ਰੱਖਣ ਲੱਗ ਗਿਆ। ਜਿਸ ਕੀ ਬਸ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਤੇ ਸਵੀਕਾਰ ਕਰ ਰਿਹਾ, ਸਾਹਿਬ ਦੇ ਰੱਖ ਲੈ ਸਭ ਤੇਰਾ ਹੈ, ਮੈਂ ਨਹੀਂ ਜਰਾ ਜਿੰਨਾ ਵੀ ਦੋਸ਼ ਨਹੀਂ ਕਰਦਾ, ਤਾਂ ਵੀ ਸ਼ੁਕਰ ਹੈ। ਜਦੋਂ ਦੇਏਗਾ, ਜਦ ਖੋਲੇਗਾ ਤਾਂ ਵੀ ਸ਼ੁਕਰ ਹੈ। ਜਿਸ ਦੇ ਸੁਭਾਅ 'ਚ ਇਕਸਾਰਤਾ ਆ ਗਈ, ਪ੍ਰਮਾਤਮਾ ਕੀ ਕਰਦਾ? ਉਸ ਤੇ ਚੌਗਨ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਪ੍ਰਮਾਤਮਾ ਤੇ ਦਿਆਲ ਹੈ, ਉਹ ਫਿਰ ਹੋਰ ਵੀ ਚੌਗੁਣਾ ਬਖਸ਼ਦਾ ਹੈ, ਉਹ ਘਾਟ ਨਹੀਂ ਪਾਉਂਦਾ, ਚੌਗੁਣੀਆਂ ਦਾਤਾਂ ਦਿੰਦਾ ਹੈ। ਕਿਸ ਨੂੰ? ਜਿਹੜਾ ਇਹ ਮੰਨ ਲਏ ਵੀ ਤੂੰ ਹੀ ਹੈ, ਤੂੰ ਹੀ ਹੈ ਦੇਨਹਾਰ, ਦੇ ਤਾਂ ਵੀ ਭਲਾ, ਨਾ ਦੇ ਤਾਂ ਵੀ ਭਲਾ, ਖੋਲੇ ਤਾਂ ਵੀ ਭਲਾ। ਜੋ ਇਸ ਤਰੀਕੇ ਨਾਲ ਮਨ 'ਚ ਸਵੀਕਾਰ ਕਰ ਲੈਂਦਾ ਹੈ, ਪਰਮਾਤਮਾ ਉਸ ਨੂੰ ਹੋਰ ਵੀ ਚੌਗੁਣੀਆਂ ਦਾਤਾਂ ਬਖਸ਼ ਕੇ ਨਿਹਾਲ ਕਰਦਾ ਹੈ। ਇਸ ਲਈ ਮੇਰੇ ਮਨਾ, ਉਸ ਦੇਨਹਾਰ ਦਾਤਾਰ ਨੂੰ ਸਦਾ ਨਮਸਕਾਰ ਕਰ, ਉਸ ਦਾ ਸ਼ੁਕਰ ਗੁਜ਼ਾਰਦਾ ਰਹਿ, ਉਸ ਤੋਂ ਬਗੈਰ ਤੇਰਾ ਜੀਵਨ ਕਿਸੇ ਲੇਖੇ ਨਹੀਂ ਹੈ। ਸਾਹਿਬ ਪਦੇ ਰਾਹੀਂ ਮੱਤ ਬਖਸ਼ ਰਹੇ ਸਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਗੁਰੂ ਅਤੇ ਸੰਗਤ ਬਖਸ਼ਣਹਾਰ ਹੈ, ਕਿਰਪਾ ਕਰਨੀ ਜੀ। ਪਿਆਰ ਅਦਬ ਅਤੇ ਸਤਿਕਾਰ ਦੇ ਨਾਲ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।